ਜੋ ਇਹ ਨਾਟਕ ਕੀਤਾ ਫਰੀਦਕੋਟ ਤੋਂ ਆਏ ਹੋ? ਫਰੀਦਕੋਟ ਤੋਂ ਆਏ ਨੇ ਸਾਹਿਬ, ਬਹੁਤ ਸੋਹਣਾ ਨਾਟਕ ਸੀ। ਅੱਜ ਸਮਾਜ ਦਾ ਇੱਕ ਮੁੱਦਾ ਜਿਹੜਾ ਭਖਦਾ ਮੁੱਦਾ, ਉਸ ਮੁੱਦੇ ਨੂੰ ਉਹਨਾਂ ਨੇ ਉਠਾਇਆ ਹੈਗਾ ਅਤੇ ਆਸ ਕਰਦੇ ਹਾਂ ਇੱਥੇ ਵੀ ਤੁਸੀਂ ਕੀਤਾ, ਬੱਚਿਆਂ ਨਾਲ ਹਰ ਥਾਂ 'ਤੇ ਤੁਸੀਂ ਸਾਂਝਾ ਕਰੋਗੇ। ਬਹੁਤ ਸੋਹਣਾ ਨਾਟਕ ਕੀਤਾ ਤੁਸੀਂ। ਅਤੇ ਜਿਹੜਾ ਪੁੱਤ ਤੁਸੀਂ ਦੇਖਣਾ ਗਾ, ਜਿਵੇਂ ਚਲੋ ਇਹ ਛੋਟੇ ਬੱਚੇ ਨੇਗੇ, 8ਵੀਂ, 9ਵੀਂ, 10ਵੀਂ ਵਾਲੇ ਬੱਚੇ ਨੇਗੇ, ਜਿਹੜਾ ਇਹ ਨਸ਼ਾ ਸਟਾਰਟ ਹੁੰਦਾ ਗਾ, ਅਸੀਂ ਵੀ ਅੱਜ ਤੋਂ 16 ਤਰੀਕ ਨੂੰ, ਲਾਸਟ 16 ਤਰੀਕ ਸੀ, ਬੋਹਾ ਨਾਟਕ ਕਰਾਇਆ ਸੀ, ਉਹਦੇ ਵਿੱਚ ਲਗਭਗ 700-800 ਬੰਦਾ ਆਇਆ ਸੀਗਾ ਅਤੇ ਉਹਦਾ ਮਕਸਦ ਵੀ ਇਹੀ ਸੀਗਾ, ਜਿਹੜਾ ਨਸ਼ਾ ਹੈਗਾ, ਨਸ਼ਾ ਹੀ ਛੋਟੀਆਂ ਕਲਾਸਾਂ ਤੋਂ ਸ਼ੁਰੂ ਹੁੰਦਾ ਹੈ। ਲਗਭਗ 10ਵੀਂ ਤੱਕ ਆਪਾਂ ਅਣਜਾਣ ਹੁੰਦੇ ਹਾਂ, ਸਮਝ ਨਹੀਂ ਹੁੰਦੀ ਆਪਾਂ ਨੂੰ। 10ਵੀਂ, 11ਵੀਂ, 12ਵੀਂ ਜਿਹੜੇ ਲੋਕ ਨਸ਼ਾ ਵੇਚਦੇ ਨੇਗੇ, ਉਹ ਇਹਨਾਂ ਨੂੰ ਹੀ ਟਾਰਗੇਟ ਕਰਦੇ ਨੇ, ਕਿਉਂਕਿ ਜਦੋਂ ਬੱਚਾ ਪਲੱਸ 2 ਤੋਂ ਵਗ ਜਾਂਦਾ ਗਾ, ਕਾਲਜ ਦੇ ਵਿੱਚ ਵਗ ਜਾਂਦਾ ਗਾ, ਕਾਲਜ ਦੇ ਵਿੱਚ ਕੁਛ ਹੁੱਲੜਬਾਜ਼ ਲੋਕ ਹੁੰਦੇ ਨੇ ਜਿਹੜੇ ਮਤਲਬ ਇਸ ਕੰਮ 'ਚ ਜਾਂਦੇ ਨੇ, ਨਹੀਂ ਅਦਰਵਾਈਜ਼ ਉੱਥੇ ਸਿਆਣੇ ਲੋਕ ਜਾਂਦੇ ਨੇ। ਜਦੋਂ ਕਾਲਜ ਤੋਂ ਬਾਅਦ ਯੂਨੀਵਰਸਿਟੀ ਵਗ ਜਾਂਦੇ ਨੇ, ਉੱਥੇ ਹੋਰ ਵੀ ਸਿਆਣੇ ਹੋ ਜਾਂਦੇ ਨੇ। ਆਪਾਂ ਨੂੰ ਐਂ ਲੱਗਦਾ ਰਹਿੰਦਾ ਵੀ ਉੱਥੇ ਯੂਨੀਵਰਸਿਟੀ 'ਚ ਇਹ ਆ ਉਹ ਆ, ਕੁਛ ਨਹੀਂ ਹੈਗਾ। ਮੈਂ ਯੂਨੀਵਰਸਿਟੀ ਦਾ ਸਟੂਡੈਂਟ ਰਿਹਾ ਗਾ, ਆਪਣੇ ਟੀਚਰ ਸਾਹਿਬਾਨ ਵੀ ਰਹੇ ਹੋਣੇ। ਯੂਨੀਵਰਸਿਟੀ ਦੇ ਵਿੱਚ ਜਦੋਂ ਬੱਚਾ ਉੱਥੇ ਕੌਣ ਜਾਂਦਾ ਗਾ? ਜਿਹੜਾ ਪੜ੍ਹਿਆ ਲਿਖਿਆ ਹੋਵੇ, ਸਿਆਣਾ ਹੋਵੇ। ਜਿਹੜੇ ਨਸ਼ੇ 'ਚ ਪੈ ਗਏ ਜਾਂ ਪੜ੍ਹਨੋਂ ਹਟ ਗਏ ਜਾਂ ਪੁੱਠੇ ਸਿੱਧੇ ਕੰਮਾਂ 'ਚ ਪੈ ਗਏ, ਉਹ ਤਾਂ 10ਵੀਂ ਨਹੀਂ ਪਾਸ ਹੁੰਦੇ, ਵੱਧ ਤੋਂ ਵੱਧ ਪਲੱਸ 2 ਕਰ ਲੈਂਦੇ ਨੇ। ਇਸ ਕਰਕੇ ਤੁਹਾਡੀ ਹੁਣ ਉਮਰ ਹੈ ਜਿਹੜੀ 10ਵੀਂ ਤੱਕ, 8ਵੀਂ ਤੋਂ 10ਵੀਂ ਤੱਕ, ਤੁਹਾਨੂੰ ਬਹੁਤ ਜ਼ਿਆਦਾ ਸੋਚਣ ਦੀ ਗੱਲ ਆ। ਜਿਵੇਂ ਇਹਨੇ ਹੈਪੀ ਦਾ ਦੱਸਿਆ, ਅੱਜ ਤੋਂ ਆਹ ਛੁੱਟੀਆਂ ਦੇ ਵਿੱਚ ਹੀ ਸਾਡੇ ਬੋਹਾ ਦੀ ਇੱਕ ਐਗਜ਼ਾਮਪਲ ਆ। ਉਹ ਮੁੰਡੇ ਦਾ ਨਾ, ਦੋ ਭੈਣ ਭਾਈ ਸੀ, ਉਹਦੇ ਡੈਡੀ ਉਹਨਾਂ ਦਾ ਛੱਡ ਕੇ ਚਲੋ ਕਿਧਰੇ ਉਰਾਂ ਪਰਾਂ ਹੋਰ ਚੱਲ ਗਿਆ ਸੀਗਾ। ਉਹਨਾਂ ਨੇ ਮੁੰਡੇ ਨੇ ਆਪਦਾ ਸਾਰਾ ਘਰ ਵੇਚਤਾ, ਪਲੱਸ 2 ਦਾ ਵਿਦਿਆਰਥੀ ਸੀ ਉਹ। ਸਾਰਾ ਘਰ ਵੇਚ ਕੇ ਉਸਨੇ ਜਦੋਂ ਲਾਸਟ 'ਤੇ ਉਹਨੇ ਆਪਦੇ ਘਰੋਂ ਆਪਦੀ ਮੰਮੀ ਦਾ ਮੋਬਾਇਲ ਚੱਕ ਕੇ ਵੇਚਤਾ 1500 ਦਾ। ਜਦੋਂ 1500 ਦਾ ਮੋਬਾਇਲ ਵੇਚਤਾ, ਅਗਲੇ ਦਿਨ ਉਹਨੂੰ ਨਸ਼ਾ ਫੇਰ ਚਾਹੀਦਾ ਸੀਗਾ। ਉਹਨੇ ਫਿਰ ਮਤਲਬ ਵੀ ਘਰੋਂ ਕੂਲਰ ਸੀਗਾ, ਕੂਲਰ ਚੱਕਣ ਦੀ ਕੋਸ਼ਿਸ਼ ਕੀਤੀ, ਉਹਦੀ ਮੰਮੀ ਨੇ ਉਹਨੂੰ ਥਾਣੇ 'ਚ ਫੜਾਤਾ। ਜਦੋਂ ਥਾਣੇ 'ਚ ਫੜਾਤਾ, ਥਾਣੇਦਾਰਾਂ ਨੇ ਝਿੜਕ ਝੁੜਕਤਾ ਮਾੜਾ ਨਾ ਪੁੱਤ, ਉਹਨੇ ਝਿੜਕਤਾ ਮਾੜਾ ਮੋਟਾ। ਝਿੜਕਣ ਤੋਂ ਬਾਅਦ ਕੀ ਸੀਗਾ, ਉਹਨੂੰ ਥਾਣੇ 'ਚ ਫੜ ਲਿਆ। ਫੜਨ ਤੋਂ ਬਾਅਦ ਥਾਣੇ ਵਾਲੇ ਵੀ ਕੀ ਕਰਨ, ਨਸ਼ੇੜੀਆਂ ਨੂੰ ਕੋਈ ਨਹੀਂ ਰੱਖਦਾ ਹੁੰਦਾ, ਨਾ ਕੋਈ ਰਿਸ਼ਤੇਦਾਰ ਰੱਖੇ ਤੁਹਾਨੂੰ ਨਸ਼ੇ ਵਾਲਿਆਂ ਨੂੰ, ਨਾ ਕੋਈ ਪੁਲਿਸ ਵਾਲਾ ਰੱਖੇ, ਨਾ ਕੋਈ ਕੁਝ, ਕੋਈ ਨਹੀਂ ਰੱਖਦਾ ਹੈਗਾ। ਉਹਨਾਂ ਨੇ ਮਾੜਾ ਮੋਟਾ ਘੂਰਿਆ, ਉਹਨਾਂ ਨੇ ਭੇਜਤਾ ਘਰ ਨੂੰ। ਜਦੋਂ ਘਰੇ ਆਏ, ਆ ਕੇ ਹਜੇ ਤੇ ਮੰਮੀ ਤਾਂ ਗਲੀ 'ਚ ਹੀ ਆ, ਬਾਹਰ ਆ ਹਜੇ, ਆ ਕੇ ਉਸਨੇ ਛੋਟੀ ਜਿਹੀ ਇੱਕ ਫੱਟੀ ਸੀ, ਉਹਦੇ ਨਾਲ ਫਾਹਾ ਲੈ ਲਿਆ। ਫਾਹਾ ਲੈ ਕੇ ਤੇ ਮਰ ਗਿਆ। ਕਾਹਦੇ ਨਾਲ ਮਰਿਆ, ਕੀ ਉਹਨੂੰ ਕਾਹਦੀ ਜ਼ਰੂਰਤ ਸੀ? ਸਿਰਫ ਨਸ਼ੇ ਨਾਲ। ਨਾਲੇ ਤਾਂ ਆਪਦਾ ਸਾਰਾ ਘਰ ਉਜਾੜ ਗਿਆ, ਨਾਲੇ ਮਾਂ ਪਿਓ ਨੂੰ ਉਜਾੜ ਗਿਆ, ਨਾਲੇ ਆਪਦੀ ਉਮਰ ਸੀ ਖਤਮ ਕਰ ਗਿਆ। ਇਸ ਕਰਕੇ ਜਿਹੜਾ ਨਸ਼ੇ ਅੱਜ ਸਾਰੀਆਂ ਚੀਜ਼ਾਂ ਤੋਂ ਸਰ ਸਕਦਾ ਹੈ। ਇੱਕ ਟਾਈਮ ਤੁਹਾਡੇ ਘਰ ਰੋਟੀ ਖਾਣ ਵਾਸਤੇ ਨਹੀਂ ਹੈਗਾ, ਚਟਨੀ ਨਾਲ ਖਾ ਸਕਦੇ ਤੁਸੀਂ, ਅਚਾਰ ਨਾਲ ਖਾ ਸਕਦੇ ਹੋ। ਪਰ ਜੇ ਤੁਹਾਡੇ ਕੋਲ ਕੁਛ ਵੀ ਹੈ, ਚਾਹੇ ਤੁਸੀਂ ਕਰੋੜਾਂਪਤੀ ਬੰਦੇ ਹੈਗੇ ਹੋ, ਜੇ ਕੁਦਰਤੀ ਤੁਸੀਂ ਨਸ਼ੇ 'ਚ ਪੈ ਗਏ, ਫਿਰ ਕਿੰਨੇ ਰਹਿ ਜਾਣਗੇ ਤੁਹਾਡੇ ਕੋਲ?
ਜੇ ਕੋਈ ਵੀ ਬੰਦਾ ਨਸ਼ੇ ਦੇ ਵਿੱਚ ਪੈਂਦਾ, ਕੀ ਰਹਿ ਜੂ ਉਹਦੇ ਕੋਲੇ? ਉਹਨੇ ਆਪਦਾ ਤਾਂ ਕੀ ਰਹਿਣਾ ਗਾ, ਜਿਹੜਾ ਉਹਦਾ ਮਾਂ ਪਿਓ ਦਾ ਹੈਗਾ, ਭੈਣ ਭਾਈ ਦਾ, ਰਿਸ਼ਤੇਦਾਰਾਂ ਦਾ, ਉਹਨੂੰ ਵੀ ਉਹ ਬਰਬਾਦ ਕਰ ਦਿੰਦਾ ਗਾ। ਇੱਕ ਇੱਕ ਮਹੀਨੇ ਦੀਆਂ ਐਗਜ਼ਾਮਪਲਾਂ ਦੇਖੀਆਂ ਅਸੀਂ, ਨਸ਼ੇ ਦੇ ਉੱਤੇ ਬਹੁਤ ਜ਼ਿਆਦਾ ਕੰਮ ਕੀਤਾ। ਇੱਕ ਇੱਕ ਮਹੀਨੇ 'ਚ ਲੋਕਾਂ ਨੇ ਕਰੋੜ ਕਰੋੜ ਰੁਪਈਏ ਖਾ ਗਏ। ਜ਼ਿਮੀਂਦਾਰਾਂ ਦੇ ਮੁੰਡਿਆਂ ਦਾ ਇੱਕ ਦਾ ਅਸੀਂ ਡਾਟਾ ਜਦੋਂ ਮਾਂ ਪਿਓ ਨੇ ਕੀਤਾ, 3 ਕਰੋੜ ਰੁਪਈਆ ਘਰ ਦਾ ਬਰਬਾਦ ਕਰਤਾ। 3 ਕਰੋੜ ਰੁਪਈਆ ਕਹਿਣ ਦੀ ਗੱਲ ਆ, ਅਸੀਂ ਸਾਰੇ ਟੀਚਰ ਰਲ ਕੇ 3 ਕਰੋੜ ਰੁਪਈਆ ਸਾਰੀ ਉਮਰ 'ਚ ਕਮਾ ਨਹੀਂ ਸਕਦੇ ਹੈਗੇ, ਤੇ ਇੱਕ ਬੰਦੇ ਨੇ 3 ਕਰੋੜ ਰੁਪਈਆ ਬਰਬਾਦ ਕਰਤਾ। ਕਾਹ 'ਚ ਕਰਤਾ? ਨਸ਼ੇ 'ਚ। ਅੱਜ ਦੇ ਸਮੇਂ ਸਭ ਤੋਂ ਜੇ ਮਾੜੀ ਕਿਤੇ ਲੱਤ ਆ ਗਈ, ਸਭ ਤੋਂ ਮਾੜਾ ਜੇ ਸਿਸਟਮ ਆ, ਉਹ ਕਿਹੜਾ ਹੈਗਾ? ਨਸ਼ੇ ਦਾ। ਨਸ਼ੇ ਦਾ ਤਾਂ ਇੰਨਾ ਮਾੜਾ ਕੰਮ ਆਇਆ, ਜੇ ਸਭ ਤੋਂ ਛੋਟਾ ਨਸ਼ਾ ਕਿਹਨੂੰ ਮੰਨਦੇ ਆਪਾਂ? ਆਹ ਬੀੜੀ ਤੇ ਜਰਦੇ ਨੂੰ ਮੰਨਦੇ ਹਾਂ, ਸਭ ਤੋਂ ਛੋਟਾ ਨਸ਼ਾ ਅੱਜ ਦੇ ਸਮੇਂ। ਇਹ ਵੀ ਸਾਡੀ ਸਿਹਤ ਵਾਸਤੇ ਇੰਨਾ ਮਾੜਾ। ਤੁਸੀਂ ਬੀੜੀ ਵਾਲੇ ਕੋਲੇ, ਆਪਾਂ ਤਾਂ ਦੇਖੋ ਕੋਈ ਪੀਂਦਾ ਨਹੀਂ ਨਾ ਬੀੜੀ, ਤੁਸੀਂ ਘਰੇ ਕੋਈ ਬੀੜੀ ਪੀਂਦਾ ਹੋਊਗਾ, ਤੁਸੀਂ ਉਹਦੇ ਕੋਲੇ ਬਹਿ ਜਾਓ, ਬੈਠ ਸਕਦੇ ਹੋ ਤੁਸੀਂ? ਕਾਹਤੋਂ ਨਹੀਂ ਬੈਠ ਸਕਦੇ ਉਹਦੇ ਕੋਲੇ? ਕਾਹਤੋਂ ਨਹੀਂ ਬੈਠ ਸਕਦੇ ਉਹਦੇ ਕੋਲੇ? ਮੁਸ਼ਕ ਆਉਂਦੀ ਹੈ। ਜਦੋਂ ਆਪਾਂ ਨੂੰ ਮੁਸ਼ਕ ਆਉਂਦੀ ਹੈ, ਫਿਰ ਉਹਨਾਂ ਸਾਰੇ ਲੋਕਾਂ ਨੂੰ ਆਉਂਦੀ ਹੈ। ਇਹਦੇ ਨਾਲ ਕੋਈ ਵੀ ਲੋਕ ਉਹਨਾਂ ਦੇ ਕੋਲੇ ਬੈਠ ਕੇ ਰਾਜੀ ਨਹੀਂ ਹੋਊਗਾ। ਤੇ ਆਪਾਂ ਨੂੰ ਐਂ ਵੀ ਲੱਗਦਾ ਜਿਹੜਾ ਨਸ਼ਾ ਕਰਦਾ ਵੀ ਜੇ ਆਪਣੇ ਕੋਲੇ ਆ ਕੇ ਬੈਠੂਗਾ, ਆਪਾਂ ਨੂੰ ਐਂ ਲੱਗਦਾ ਗਾ ਵੀ ਯਾਰ ਆਪਣੇ ਕੋਲੇ ਬੈਠਾ ਕਿਤੇ ਪੈਸੇ ਨਾ ਮੰਗ ਲਏ, ਜਾਣੀ ਕਿ ਆਪਾਂ ਉਹ ਤੋਂ ਦੂਰ ਭੱਜਣ ਦੀ ਕੋਸ਼ਿਸ਼ ਕਰਾਂਗੇ। ਫਿਰ ਆਪਣੇ ਘਰ ਨੂੰ ਵੀ ਜਿੰਦਾ ਲਾ ਕੇ ਰੱਖਾਂਗੇ ਵੀ ਆਪਣੇ ਘਰੇ ਆ ਗਿਆ ਯਾਰ ਫਲਾਨਾ ਬੰਦਾ ਤੁਰਿਆ ਫਿਰਦਾ ਜੀ, ਘਰੇ ਆ ਕੇ ਕੋਈ ਚੱਕ ਨਾ ਲੈ ਜੇ। ਜਿਵੇਂ ਬਾਈ ਦੱਸ ਰਿਹਾ ਸੀ, ਬੱਠਲ ਚੱਕ ਲਿਆਵਾਂ, ਆ ਮੁੰਦੀ ਚੱਕ ਲਿਆਵਾਂ। ਜਦੋਂ ਨਸ਼ਾ ਕਰਨ ਲੱਗ ਜਾਂਦੇ, ਇਹਨਾਂ ਦੇ ਕੋਈ ਭੈਣ ਨਹੀਂ ਹੁੰਦੀ, ਕੋਈ ਭਾਈ ਨਹੀਂ ਹੁੰਦਾ, ਮਾਂ ਨਹੀਂ, ਪਿਓ ਨਹੀਂ, ਘਰ ਨਹੀਂ, ਬਾਹਰ ਨਹੀਂ, ਕੁਛ ਨਹੀਂ। ਇਹਨਾਂ ਨੂੰ ਜੋ ਜਿੱਥੋਂ ਫਸਦਾ ਗਾ, ਇਹਨਾਂ ਨੂੰ ਇਕੱਲਾ ਕੀ ਚਾਹੀਦਾ? ਨਸ਼ਾ ਚਾਹੀਦਾ। ਜੇ ਉਹਨਾਂ ਦੇ ਧੀ ਪੁੱਤ ਨੇ, ਉਹਨਾਂ ਨੂੰ ਰੋਟੀ ਮਿਲੇ ਨਾ ਮਿਲੇ, ਇਹਨੂੰ ਨਸ਼ਾ ਮਿਲਣਾ ਜ਼ਰੂਰੀ ਹੈ। ਘਰ ਵਾਲੀ ਨੂੰ ਕੁਛ ਮਿਲੇ ਨਾ ਮਿਲੇ, ਇਹਨਾਂ ਨੂੰ ਨਸ਼ਾ ਮਿਲਣਾ ਜ਼ਰੂਰੀ ਹੈ। ਇਸ ਕਰਕੇ ਪੁੱਤ ਬਹੁਤ ਸੋਹਣਾ ਨਾਟਕ ਸੀਗਾ। ਮੈਂ ਛੋਟੇ ਭਾਈ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਆਸ ਕਰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਤੁਸੀਂ ਜਿਹੜਾ ਪ੍ਰੋਸੈਸ ਆ ਇਸ ਤਰ੍ਹਾਂ ਹੀ ਗਾਹਾਂ ਚਲਾਈ ਰੱਖੋਗੇ ਤੇ ਸਮਾਜ ਦੇ ਵਿੱਚ ਅੱਜ ਦੇ ਸਮੇਂ ਅਖੰਡ ਪਾਠ ਕਰਾ ਲੈਣਾ, ਕੀਰਤਨ ਕਰਾ ਲੈਣਾ, ਉਸ ਤੋਂ ਵੱਡਾ ਨਸ਼ਿਆਂ ਵਾਸਤੇ ਜਾਗਰੂਕ ਕਰਨਾ, ਇਸ ਕਰਕੇ ਬਹੁਤ ਵੱਡਾ ਹੈਗਾ। ਧੰਨਵਾਦ ਸਾਰਿਆਂ ਦਾ।